The Gyan TV channel ਦੇ ਵਿੱਚ ਤੁਹਾਡਾ ਸਵਾਗਤ ਹੈ। ਸੰਗਤ ਜੀ, ਅੱਜ ਆਪਾਂ ਬੇਨਤੀਆਂ ਸਾਂਝੀਆਂ ਕਰਾਂਗੇ ਕਿ ਪਦਾਰਥਾਂ ਦੇ ਢੇਰ ਕਿਹਦੇ ਮੂਹਰੇ ਲੱਗਦੇ ਨੇ ਤੇ ਕਿਹੜੇ ਨੇ ਜਿਹੜੇ ਸਿਮਰਨ ਕਰਦੇ ਨੇ ਤੇ ਕਿੰਨਾ ਕਰਨਾ ਚਾਹੀਦਾ। ਬਹੁਤ ਸਾਰੇ ਸਵਾਲ ਨੇ, ਇਸ ਵਿਸ਼ੇ ਨੂੰ ਆਪਾਂ ਥੋੜ੍ਹਾ ਜਿਹਾ ਵਿਚਾਰਨ ਦੀ ਕੋਸ਼ਿਸ਼ ਕਰਾਂਗੇ। ਪਹਿਲਾਂ ਤੇ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਇੱਕ ਮਹਾਂਪੁਰਖਾਂ ਤੋਂ ਮੈਂ ਗੱਲ ਸੁਣੀ ਸੀ ਕਿ ਜਿਹੜਾ ਰੋਜ਼ਾਨਾ ਪੰਜ ਮਾਲਾ ਕਰਦਾ ਮੂਲ ਮੰਤਰ ਦੀਆਂ, ਉਹਦੇ ਅੱਗੇ ਪਦਾਰਥਾਂ ਦੇ ਢੇਰ ਲੱਗ ਜਾਂਦੇ ਨੇ। ਸਾਧ ਸੰਗਤ, ਉਹਦੇ ਅੱਗੇ ਪਦਾਰਥਾਂ ਦੇ ਢੇਰ ਲੱਗ ਜਾਂਦੇ ਨੇ। ਇੱਕ ਬੇਨਤੀ ਨੂੰ ਥੋੜ੍ਹਾ ਜਿਹਾ ਸਮਝਣ ਦੀ ਕੋਸ਼ਿਸ਼ ਕਰਿਓ ਸਾਧ ਸੰਗਤ। ਸਤਿਗੁਰ ਕਹਿੰਦੇ ਨੇ ਕਿ ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਪਾਵਨ ਬਾਣੀ ਕਹਿੰਦੀ ਹੈ ਕਿ ਭਲਿਆ, ਜਿਹਦੀ ਕਿਰਪਾ ਦੇ ਨਾਲ ਤੈਨੂੰ ਸਭ ਕੁਝ ਹਾਸਲ ਹੋਇਆ ਹੈ ਤੇ ਪਿਆਰਿਆ, ਜਿਹ ਪ੍ਰਸਾਦ ਛਤਹੀ ਅੰਮ੍ਰਿਤ ਖਾਹੇ, ਤੇ ਯਾਦ ਰੱਖ ਤਿਸ ਠਾਕੁਰ ਕੋ ਰਖ ਮਨ ਮਾਹੇ। ਸਤਿਗੁਰ ਨੇ ਸਪਸ਼ਟ ਜਿਹੀ ਗੱਲ ਕਰ ਦਿੱਤੀ ਨਾ। ਸਤਿਗੁਰ ਕਹਿੰਦੇ ਉਸ ਪਦਾਰਥਾਂ ਨੂੰ ਛਕਣ ਵਾਲਿਆ ਸੱਜਣਾ, ਜਿਸ ਨੇ ਇਹ ਪਦਾਰਥ ਦਿੱਤੇ ਨੇ, ਉਸ ਪਰਮਾਤਮਾ ਨੂੰ ਜ਼ਰੂਰ ਯਾਦ ਰੱਖ, ਉਸ ਪਰਮਾਤਮਾ ਨੂੰ ਚੇਤੇ ਰੱਖ, ਉਹ ਸਤਿਗੁਰ ਤੇ ਭਰੋਸਾ ਰੱਖ, ਉਹ ਪਾਤਸ਼ਾਹ ਨੂੰ ਚੇਤੇ ਰੱਖ। ਭਲਿਆ, ਕਿਤੇ ਇਹ ਨਾ ਹੋਵੇ ਕਿ ਤੂੰ ਆਪਣੇ ਆਪ ਦੇ ਵਿੱਚ ਹੀ ਰਵੇਂ। ਸਾਧ ਸੰਗਤ, ਬੇਨਤੀ ਕਰਾਂ ਕਿ ਪਦਾਰਥ ਸਾਰੇ ਮੰਗਦੇ ਨੇ, ਸਾਰੇ ਕਹਿੰਦੇ ਨੇ ਆਹ ਵੀ ਮਿਲ ਜਾਏ, ਉਹ ਵੀ ਮਿਲ ਜਾਏ, ਪਰ ਸਾਧ ਸੰਗਤ ਇਹ ਗੱਲ ਯਾਦ ਰੱਖਿਓ ਕਿ ਗੁਰੂ ਤੇ ਭਰੋਸਾ ਕੋਈ ਨਹੀਂ ਕਰਦਾ, ਗੁਰੂ ਦਾ ਨਾਮ ਕੋਈ ਨਹੀਂ ਲੈਂਦਾ, ਕੋਈ ਨਹੀਂ ਕਹਿੰਦਾ ਕਿ ਸਤਿਗੁਰੂ ਜੀ ਕਿਰਪਾ ਕਰਿਓ, ਕੋਈ ਨਹੀਂ ਕਹਿੰਦਾ ਪਾਤਸ਼ਾਹ ਜੀ ਕਿਰਪਾ ਕਰਿਓ। ਇੱਕ ਬੇਨਤੀ ਕਰਦਾ, ਪੰਜ ਮਾਲਾ ਰੋਜ਼ਾਨਾ ਮੂਲ ਮੰਤਰ ਦੀਆਂ ਤੜਕੇ ਅੰਮ੍ਰਿਤ ਵੇਲੇ ਉੱਠ ਕੇ ਜਿਹੜਾ ਕਰਦਾ ਹੈ ਸਾਧ ਸੰਗਤ, ਸਤਿਗੁਰੂ ਤੇ ਕਿਰਪਾ ਕਰਦੇ ਨੇ। ਪਾਤਸ਼ਾਹ ਕਹਿੰਦੇ, ਜਿਉ ਮੰਦਰ ਕੋ ਥੰਮੈ ਥੰਮਨ, ਤਿਉ ਗੁਰ ਕਾ ਸ਼ਬਦ ਮਨੈ ਅਸ ਥੰਮਨ। ਕਹਿੰਦੇ ਉਹਦੇ ਤੇ ਐਸੀ ਕਿਰਪਾ ਹੁੰਦੀ ਹੈ ਜਿਵੇਂ ਇੱਕ ਵੱਡੀ ਬਿਲਡਿੰਗ ਨੂੰ ਥੰਮਲੇ ਲਾਉਣੇ ਪੈਂਦੇ ਨੇ ਰੋਕਣ ਦੇ ਲਈ, ਉਸ ਤਰ੍ਹਾਂ ਇਹ ਸਿੱਖ ਦੇ ਮਨ ਨੂੰ ਸ਼ਬਦ ਰੂਪੀ ਥੰਮਲਿਆਂ ਦੀ ਜ਼ਰੂਰਤ ਹੈ ਤੇ ਇਹ ਮਨ ਜਿਹੜਾ ਫਿਰ ਥੰਮਿਆ ਜਾਂਦਾ, ਫਿਰ ਇਹ ਮਨ ਭਟਕਦਾ ਨਹੀਂ। ਸਤਿਗੁਰੂ ਫਿਰ ਇਹਦੇ ਤੇ ਐਸੀ ਕਿਰਪਾ ਕਰ ਦਿੰਦੇ ਨੇ, ਪਾਤਸ਼ਾਹ ਫਿਰ ਇਹਦੇ ਤੇ ਐਸੀ ਕਿਰਪਾ ਕਰਦੇ ਨੇ। ਹੁਣ ਇਸ ਚੀਜ਼ ਨੂੰ ਜ਼ਰਾ ਸਮਝਿਓ ਕਿ ਸਤਿਗੁਰੂ ਜੀ ਕਿਰਪਾ ਕਰਦੇ ਨੇ, ਪਾਤਸ਼ਾਹ ਜੀ ਕਿਰਪਾ ਕਰਦੇ ਨੇ। ਪਿਆਰਿਓ, ਸਤਿਗੁਰੂ ਨੇ ਇਹ ਕਿਰਪਾ ਕਰ ਦਿੱਤੀ ਕਿ ਸਤਿਗੁਰ ਕਹਿੰਦੇ ਨੇ ਕਿ ਭਲਿਆ ਯਾਦ ਰੱਖੀਂ, ਸਤਿਗੁਰੂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਸਤਿਗੁਰ ਸਿੱਖ ਕੇ ਬੰਧਨ ਕਾਟੈ। ਸਤਿਗੁਰ ਕਹਿੰਦੇ ਉਹਨਾਂ ਸਿੱਖਾਂ ਦੇ ਬੰਧਨ ਕੱਟਦੇ ਨੇ ਜਿਹੜੇ ਉਹਨੂੰ ਯਾਦ ਕਰਦੇ ਨੇ। ਆਪਾਂ ਪੜ੍ਹਦੇ ਆ ਨਾ ਕਿ ਜੋ ਪ੍ਰਭ ਕੋ ਮਿਲਬੋ ਚਹੈ ਖੋਜ ਸ਼ਬਦ ਮੈਂ ਲੇਹੇ, ਤੇ ਸ਼ਬਦ ਦੇ ਵਿੱਚੋਂ ਖੋਜਣਾ ਪਏਗਾ। ਭਲਿਆ, ਅਸੀਂ ਤੇ ਪਦਾਰਥਾਂ ਦੇ ਪਿੱਛੇ ਲੱਗੇ ਹੋਏ ਆ। ਕੋਈ ਕਹਿੰਦਾ ਮੈਨੂੰ ਆਹ ਮਿਲ ਜਾਏ, ਕੋਈ ਕਹਿੰਦਾ ਮੈਨੂੰ ਆਹ ਮਿਲ ਜਾਏ। ਆਹ ਚੀਜ਼ਾਂ ਵੀ ਕੋਈ ਮੰਗਣ ਵਾਲੀਆਂ ਨੇ? ਸਾਧ ਸੰਗਤ, ਇਹ ਚੀਜ਼ਾਂ 18 ਸਿੱਧੀਆਂ 9 ਨਿਧੀਆਂ ਪਿੱਛੇ ਲੱਗੀਆਂ ਫਿਰੈ, ਜੋ ਹਰ ਹਿਰਦੈ ਸਦਾ ਵਸਾਏ। ਸਤਿਗੁਰ ਨੇ ਵੀ ਗੱਲ ਸਪਸ਼ਟ ਕਰ ਦਿੱਤੀ। ਹੁਣ ਭਲਿਓ ਇਹ ਗੱਲ ਸੋਚਿਓ ਕਿ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੇ ਵਿੱਚ ਕੀਤੀਆਂ ਹੋਈਆਂ ਹਰ ਇੱਕ ਗੱਲਾਂ, ਕੀ ਅਸੀਂ ਉਹਨਾਂ ਨੂੰ ਮੰਨਦੇ ਹਾਂ ਕਿ ਨਹੀਂ ਮੰਨਦੇ, ਅਸੀਂ ਉਹਨਾਂ ਤੇ ਚੱਲ ਰਹੇ ਹਾਂ ਕਿ ਨਹੀਂ ਚੱਲ ਰਹੇ, ਇਹ ਤਾਂ ਸਾਨੂੰ ਸੋਚਣਾ ਪਏਗਾ। ਪਰ ਨਹੀਂ ਪਿਆਰਿਓ, ਅਸੀਂ ਉਹਨਾਂ ਨੂੰ ਮੰਨ ਨਹੀਂ ਰਹੇ, ਅਸੀਂ ਉਹਨਾਂ ਤੋਂ ਕਿਤੇ ਨਾ ਕਿਤੇ ਪਰੇ ਹਟ ਕੇ ਬੈਠੇ ਹੋਏ ਹਾਂ। ਸਮਝਿਓ, ਇਸ ਗੱਲ ਨੂੰ ਸਮਝਣਾ ਬੜਾ ਜ਼ਰੂਰੀ ਹੈ। ਪਰ ਸਾਧ ਸੰਗਤ, ਸਤਿਗੁਰ ਕਹਿੰਦੇ ਯਾਦ ਰੱਖੀਂ, ਮੂਲ ਮੰਤਰ ਦਾ ਜਾਪ ਕਰੀਂ, ਕਦੇ ਤੂੰ ਗੁਰੂ ਤੋਂ ਬੈਠ ਕੇ ਮੰਗੀਂ, ਉਹਦਾ ਸਿਮਰਨ ਕਰਕੇ ਕਿ ਸਤਿਗੁਰੂ ਆਹ ਵਸਤੂ ਦੇ ਦਿਓ, ਸਤਿਗੁਰ ਕਹਿੰਦੇ ਪਦਾਰਥਾਂ ਦੇ ਢੇਰ ਲਾ ਦੇਣਗੇ। ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰਾ, ਘਰ ਤਾਂ ਤੇਰਾ ਸਭ ਕੁਛ ਹੈ, ਜਿਸ ਦੇਹੇ ਸੋ ਪਾਵੇ। ਇਹਨਾਂ ਬਚਨਾਂ ਨੂੰ ਯਾਦ ਰੱਖਿਆ ਕਰੋ ਸਾਧ ਸੰਗਤ। ਵਾਹਿਗੁਰੂ ਜੀ ਕਾ ਖਾਲਸਾ।